ਆਪਾਂ ਤੋਂ ਪਾਕਿਸਤਾਨ ਸਿਰਫ ਔਰ ਸਿਰਫ 50 ਫੁੱਟ ਦੀ ਦੂਰੀ ਤੇ ਆ। ਉਹ ਸਾਹਮਣੇ ਕਸ਼ਮੀਰ ਆ ਗਿਆ, ਉਧਰ ਪਾਕਿਸਤਾਨ ਵਾਲੇ ਪਾਸੇ ਕਸ਼ਮੀਰ ਆ ਗਿਆ। ਇਸ ਵਕਤ ਮੈਂ ਕੈਰਨ ਵੈਲੀ ਦੇ ਵਿੱਚ ਆ, ਜ਼ਿਲ੍ਹਾ ਕੁਪਵਾੜਾ, ਕਸ਼ਮੀਰ ਦੇ ਟੂਰ ਤੇ ਪਹੁੰਚਿਆ ਹੋਇਆ ਵਾਂ। ਆਹ ਦਰਿਆ ਨੂੰ ਜਿਹੜੇ ਪਾਕਿਸਤਾਨ ਵਾਲੇ ਆ, ਉਹ ਆਖਦੇ ਆ ਨੀਲਮ ਦਰਿਆ ਤੇ ਆਪਣੇ ਵਾਲੇ ਆਖਦੇ ਆ ਕ੍ਰਿਸ਼ਨ ਗੰਗਾ ਨਦੀ ਆਖਦੇ ਆ। ਤੇ ਉਹ ਮਤਲਬ ਜਿਹੜੇ ਮਗਰ ਉਹ ਨੀਲਮ ਦੇ ਪਹਾੜ ਆ, ਨੀਲਮ ਦੇ ਪਹਾੜ ਆ ਗਏ। ਇੱਧਰ ਖੂਬਸੂਰਤ ਪਿੰਡ ਆ, ਮਤਲਬ ਵੀ ਜਮਾਂ ਕੋਲ ਹੀ ਖੜੇ। 1993 ਤੱਕ ਇੱਥੇ ਬਹੁਤ ਦਹਿਸ਼ਤਗਰਦੀ ਦਾ ਮਾਹੌਲ ਹੁੰਦਾ ਸੀਗਾ, ਪਰ ਉਦੋਂ ਬਾਅਦ ਚ ਸਮਝੌਤਾ ਹੋ ਗਿਆ। ਹੁਣ ਉਧਰਲੇ ਪਾਸੇ ਵੀ ਹੋਟਲ ਬਹੁਤ ਬਣ ਗਏ, ਇੱਧਰ ਵੀ ਬਣ ਗਏ, ਪਰ ਇੱਥੇ ਲੋਕ ਆਉਂਦੇ ਬਹੁਤ ਘੱਟ ਆ, ਕਿਉਂਕਿ ਸ਼੍ਰੀਨਗਰ ਤੋਂ ਤਕਰੀਬਨ 5-6 ਘੰਟੇ ਤੋਂ ਵੱਧ ਹੀ ਮੈਨੂੰ ਟਾਈਮ ਲੱਗ ਜਾਂਦਾ। ਕੋਈ ਕੁਝ ਰਾਹ ਬਹੁਤ ਚੰਗਾ ਤੇ ਕੁਝ ਰਾਹ ਬਹੁਤ ਖਰਾਬ ਆ। ਬਹੁਤ ਪਰਮਿਸ਼ਨਸ ਲੈ ਕੇ ਇੱਥੇ ਆਉਣਾ ਪੈਂਦਾ ਵਾ। ਕਿਹੜਾ ਪਿੰਡ ਸੀ ਸੋਨੀ ਕੁਪਵਾੜਾ ਤੋਂ ਉਰੇ ਥਾਣਾ? ਕੌਰੇਪੁਰ ਖਨੇ ਕੁਛ ਇਦਾਂ ਦਾ ਨਾਂ ਸੀਗਾ। ਉਸ ਥਾਂ ਤੋਂ ਕੁਪਵਾੜਾ ਤੋਂ ਹੀ ਪਤਾ ਲੱਗ ਜਾਣਾ ਸਹੀ ਤੁਹਾਨੂੰ। ਤੇ ਉੱਥੋਂ ਪਰਮਿਸ਼ਨ ਲੈ ਕੇ ਆਉਣਾ ਪੈਂਦਾ ਵਾ, ਕਈ ਥਾਵਾਂ ਤੋਂ ਚੈਕਿੰਗਾਂ ਚੋਂ ਲੰਘਦੇ ਹੋਏ। ਇੱਧਰ ਕੋਈ ਸਾਨੂੰ ਟੱਕਰਿਆ ਨਹੀਂਗਾ, ਫੌਜੀ ਭਰਾ ਹੀ ਆਪਣੇ ਟੱਕਰੇ ਆ, ਉਹ ਵੀ ਪੰਜਾਬ ਦੇ, ਅਦਰਵਾਈਜ਼ ਹੋਰ ਕੋਈ ਟੱਕਰਿਆ ਨਹੀਂਗਾ। ਆਹ ਨਦੀ ਆ, ਇਹ ਦਰਿਆ ਵਾ, ਬਹੁਤ ਤੇਜ਼ ਵਹਾਅ ਵਾ। ਇੱਥੇ ਹੜ੍ਹ ਆ ਗਿਆ ਸੀਗਾ ਤੇ ਹੜ੍ਹ ਆ ਕੇ ਨਾ ਇਹਦਾ ਟਾਪੂ ਵੀ ਇੱਕ ਵਿਚਕਾਰ ਬਣ ਗਿਆ ਤੇ ਦਰਿਆ ਨੇ ਥੋੜਾ ਜਿਹਾ ਰੁਖ ਚੇਂਜ ਕਰ ਲਿਆ। ਤੇ ਇਹ ਇੱਕ ਕੈਰਨ ਪਿੰਡ ਸੀ ਜਿਹੜਾ, ਅੱਧਾ ਪਿੰਡ ਉੱਧਰ ਰਹਿ ਗਿਆ, ਅੱਧਾ ਇੱਧਰ ਰਹਿ ਗਿਆ ਜਦੋਂ ਵੰਡ ਹੋ ਗਈ। ਉਦੋਂ ਬਾਅਦ ਦੇ ਵਿੱਚ ਜਦੋਂ ਸਿਆਲ ਹੁੰਦਾ ਤੇ ਦਰਿਆ ਸੁੱਕ ਜਾਂਦਾ ਵਾ, ਮਤਲਬ ਆਉਣੀ ਜਾਣੀ ਨਹੀਂ ਹੁੰਦੀ, ਮਤਲਬ ਨੇੜੇ ਹੋਏ ਜੇ ਕੋਈ ਰਿਸ਼ਤੇਦਾਰ ਉੱਧਰ ਰਹਿ ਗਿਆ, ਇੱਕ ਭਰਾ ਉੱਧਰ ਰਹਿ ਗਿਆ, ਇੱਕ ਭਰਾ ਇੱਧਰ ਰਹਿ ਗਿਆ। ਮਤਲਬ ਇਸ ਤੋਂ ਫਿਰ ਵੀਡੀਓ ਕਾਲ ਲਾ ਕੇ ਉੱਧਰੋਂ ਹੱਥ ਹੁੱਥ ਹਿਲਾ ਕੇ ਮਤਲਬ ਆਪਦੀ ਸਾਂਝ ਨੂੰ, ਆਪਦੇ ਭਾਵ ਨੂੰ ਪ੍ਰਗਟ ਕਰ ਲੈਂਦੇ ਆ, ਭਾਈ ਤੇਰਾ ਮੁੰਡਾ ਕਿੱਡਾ ਕੁ ਹੋ ਗਿਆ, ਉਹ ਹੱਥ ਲਾ ਕੇ ਦਿਖਾ ਦਿੰਦੇ ਆ, ਆਹ ਮੁੰਡਾ ਆ ਵਾ। ਮਤਲਬ ਇਦਾਂ ਕਰਕੇ। ਤੇ ਇਦੋਂ ਬਿਨਾਂ ਦੱਸਾਂ ਵੀ ਘਰ ਬਹੁਤ ਉੱਜੜ ਗਏ ਸੀ ਇਹਨਾਂ ਦੇ ਬਟਵਾਰੇ ਵੇਲੇ, 1947 ਦੀ ਵੰਡ ਵੇਲੇ। ਉਹ ਪੁਰਾਣੇ ਪੁਰਾਣੇ ਘਰ, ਉੱਜੜੇ ਹੋਏ ਘਰ ਤੁਹਾਨੂੰ ਨਜ਼ਰ ਆ ਜਾਣਗੇ। ਤੇ ਇਦੋਂ ਬਿਨਾਂ ਕੈਰਨ ਵੈਲੀ ਕੁਪਵਾੜਾ ਦੇ ਵਿੱਚ ਸੀ ਆਪਾਂ।